ਲੋਕ ਸਭਾ ਚੋਣਾਂ ਦਾ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ। ਸਵੇਰੇ ਅੱਠ ਵਜੇ ਤੋਂ ਗਿਣਤੀ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਤੱਕ ਕਿਸ ਨੂੰ ਕਿੰਨੀਆਂ ਵੋਟਾਂ ਪਈਆਂ ਨੇ, ਅਲੱਗ-ਅਲੱਗ ਹਲਕਿਆਂ ਤੋਂ ਪੂਰੀ ਰਿਪੋਰਟ ਦੇਵਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਕੌਣ ਅੱਗੇ ਜਾ ਰਿਹਾ, ਕੌਣ ਪਿੱਛੇ ਚੱਲ ਰਿਹਾ ਤੇ ਪੂਰੀ ਖਬਰ ਆਪਣੇ ਚੈਨਲ ਰਾਹੀਂ ਵਿਖਾਵਾਂਗੇ। ਸਭ ਤੋਂ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਸੀਟ ਦੀ ਗੱਲ ਕਰਾਂਗੇ, ਜੋ ਕਿ ਹੌਟ ਸੀਟ ਬਣੀ ਹੋਈ ਸੀ। ਉਸ ਦੇ ਉੱਤੇ ਮਾਲਵਿੰਦਰ ਸਿੰਘ ਕੰਗ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹ ਸਭ ਤੋਂ ਅੱਗੇ ਚੱਲ ਰਹੇ ਨੇ। ਉਹਨਾਂ ਦੇ ਖਾਤੇ ਵਿੱਚ ਹੁਣ ਤੱਕ ਤਿਹੱਤਰ ਹਜ਼ਾਰ ਅੱਠ ਸੌ ਬਾਈ ਵੋਟਾਂ ਪਈਆਂ ਨੇ ਤੇ ਨਾਲ ਉਹ ਚੌਵੀ ਸੌ ਤਿਰਾਸੀ ਦੀ ਲੀਡ ਦੇ ਰਹੇ ਨੇ। ਤੇ ਦੂਜੇ ਨੰਬਰ ਤੇ ਰਜਿੰਦਰ ਸਿੰਗਲਾ ਨੇ, ਜਿਨ੍ਹਾਂ ਨੂੰ ਇਕਹੱਤਰ ਹਜ਼ਾਰ ਤਿੰਨ ਸੌ ਉਨਤਾਲੀ ਵੋਟਾਂ ਉਹਨਾਂ ਦੇ ਖਾਤੇ 'ਚ ਪਈਆਂ ਨੇ ਤੇ ਚੌਵੀ ਸੌ ਤਿਰਾਸੀ ਤੋਂ ਪਿੱਛੇ ਚੱਲ ਰਹੇ ਨੇ। ਤਾਂ ਦੱਸ ਦਿੰਦੇ ਹਾਂ ਕਿ ਤੀਜੇ ਨੰਬਰ ਤੇ ਭਾਜਪਾ ਭਾਜਪਾ ਦੇ ਡਾਕਟਰ ਸੁਭਾਸ਼ ਸ਼ਰਮਾ ਤੀਜੇ ਨੰਬਰ ਚੱਲ ਰਹੇ, ਜਿਨ੍ਹਾਂ ਨੂੰ ਹੁਣ ਤੱਕ ਤਰਵੰਜਾ ਹਜ਼ਾਰ ਚਾਰ ਸੌ ਦਸ ਵੋਟਾਂ ਪਈਆਂ ਨੇ ਤੇ ਵੀਹ ਹਜ਼ਾਰ ਚਾਰ ਸੌ ਬਾਰਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਨਾਲ ਦੀ ਨਾਲ ਚੌਥੇ ਨੰਬਰ ਤੇ ਪ੍ਰੇਮ ਸਿੰਘ ਚੰਦੂਮਾਜਰਾ, ਜੋ ਸੀ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਹੈ, ਉਹਨਾਂ ਨੂੰ ਛੱਬੀ ਹਜ਼ਾਰ ਨੌ ਸੌ ਵੋਟ ਹੁਣ ਤੱਕ ਪਈ ਹੈ ਤੇ ਛਿਆਲੀ ਹਜ਼ਾਰ ਨੌ ਸੌ ਬਾਈ ਤੋਂ ਪਿੱਛੇ ਚੱਲ ਰਹੇ ਨੇ। ਤੇ ਉਸ ਤੋਂ ਬਾਅਦ ਜਸਵੀਰ ਸਿੰਘ ਗੜੀ ਹੈ, ਜਿਨ੍ਹਾਂ ਨੂੰ ਹੁਣ ਤੱਕ ਚੌਵੀ ਹਜ਼ਾਰ ਅੱਠ ਸੌ ਦੋ ਵੋਟ ਪਈ ਹੈ ਤੇ ਉਣੰਜਾ ਹਜ਼ਾਰ ਵੀਹ ਵੋਟਾਂ ਦੇ ਮਾਰਜਨ ਨਾਲ ਪਿੱਛੇ ਚੱਲ ਰਹੇ ਨੇ। ਤੇ ਕੁਸ਼ਲਪਾਲ ਕੁਸ਼ਲਪਾਲ ਸਿੰਘ ਮਾਨ ਨੇ, ਜੋ ਉਹਨਾਂ ਨੂੰ ਹੁਣ ਤੱਕ ਪੰਜ ਹਜ਼ਾਰ ਦੋ ਸੌ ਅੱਸੀ ਵੋਟਾਂ ਪਈਆਂ ਨੇ ਤੇ ਅਠਾਹਠ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਨਾਲ ਦੀ ਨਾਲ ਹੋਰ ਹਲਕਿਆਂ ਦੇ ਵਿੱਚ ਕੀ ਰਿਪੋਰਟ ਹੈ, ਉਹ ਪੂਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਤੇ ਹੁਣ ਤੁਹਾਨੂੰ ਦਿਖਾਵਾਂਗੇ ਫਰੀਦਕੋਟ ਤੋਂ, ਜੋ ਕਿ ਜਿੱਥੇ ਕਿ ਹੌਟ ਸੀਟ ਬਣੀ ਹੋਈ ਹੈ ਫਰੀਦਕੋਟ ਦੇ ਵਿੱਚ ਵੀ, ਉਸ ਜਗ੍ਹਾ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਨੇ, ਉਹ ਸਭ ਤੋਂ ਅੱਗੇ ਚੱਲ ਰਹੇ ਨੇ ਤੇ ਉਹਨਾਂ ਨੂੰ ਹੁਣ ਤੱਕ ਸਤਾਹਠ ਹਜ਼ਾਰ ਤਿੰਨ ਸੌ ਬਾਰਾਂ ਵੋਟਾਂ ਪਈਆਂ ਨੇ ਤੇ ਉਹ ਤੇਈ ਹਜ਼ਾਰ ਨੌ ਸੌ ਅਠਾਈ ਦੀ ਲੀਡ ਦੇ ਨਾਲ ਅੱਗੇ ਜਾ ਰਹੇ ਨੇ। ਦੂਜੇ ਨੰਬਰ ਤੇ ਕਰਮਜੀਤ ਸਿੰਘ ਅਨਮੋਲ, ਜੋ ਕਿ ਆਮ ਆਦਮੀ ਪਾਰਟੀ ਤੋਂ ਨੇ, ਉਹਨਾਂ ਨੂੰ ਤਰਤਾਲੀ ਹਜ਼ਾਰ ਤਿੰਨ ਸੌ ਚੁਰਾਸੀ ਵੋਟਾਂ ਪਈਆਂ ਨੇ ਤੇ ਤੇਈ ਹਜ਼ਾਰ ਨੌ ਸੌ ਅਠਾਈ ਵੋਟਾਂ ਪਿੱਛੇ ਚੱਲ ਰਹੇ ਨੇ। ਤੀਜੇ ਨੰਬਰ ਤੇ ਰਜਿੰਦਰ ਸਿੰਘ ਧਰਮਕੋਟ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੂੰ ਤੀਹ ਹਜ਼ਾਰ ਅੱਠ ਸੌ ਇੱਕ ਵੋਟ ਪਈ ਹੈ ਤੇ ਮਾਈਨਸ ਛੱਤੀ ਪੰਜ ਸੌ ਗਿਆਰਾਂ ਪਿੱਛੇ ਚੱਲ ਰਹੇ ਨੇ। ਚੌਥੇ ਨੰਬਰ ਤੇ ਕਾਂਗਰਸ ਦੇ ਉਮੀਦਵਾਰ ਅਮਰਜੀਤ ਕੌਰ ਸੋਖੇ, ਜੋ ਕਿ ਤੀਹ ਹਜ਼ਾਰ ਦੋ ਸੌ ਬਿਆਸੀ ਵੋਟਾਂ ਉਹਨਾਂ ਨੂੰ ਪਈਆਂ ਨੇ, ਸੈਂਤੀ ਹਜ਼ਾਰ ਤੀਹ ਵੋਟਾਂ ਪਿੱਛੇ ਚੱਲ ਰਹੇ ਨੇ। ਪੰਜਵੇਂ ਨੰਬਰ ਤੇ ਤੁਹਾਨੂੰ ਦੱਸ ਦਿੰਦੇ ਕਿ ਪੰਜਵੇਂ ਨੰਬਰ ਤੋਂ ਜਿਹੜੀ ਹੰਸਰਾਜ ਹੰਸ ਦੀ ਰਿਪੋਰਟ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਸੋਲਾਂ ਹਜ਼ਾਰ ਸੋਲਾਂ ਵੋਟਾਂ ਹੁਣ ਤੱਕ ਪਈਆਂ ਨੇ ਤੇ ਇਕਵੰਜਾ ਹਜ਼ਾਰ ਦੋ ਸੌ ਛੇ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਨਾਲ ਦੀ ਨਾਲ ਹੋਰ ਵੀ ਹਲਕੇ ਦੀ ਰਿਪੋਰਟ ਉਹਨਾਂ ਨਾਲ ਸਾਂਝੀ ਕਰ ਦੇਣਾਂਗੇ, ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਲਗਾਤਾਰ ਰਿਪੋਰਟ ਸਾਂਝੀ ਕੀਤੀ ਜਾ ਰਹੀ ਹੈ, ਉਸ ਦੇ ਨਾਲ ਅਸੀਂ ਪੂਰੀ ਤੁਹਾਨੂੰ ਡਿਟੇਲ ਦਿੰਦੇ ਰਹਾਂਗੇ ਕਿ ਜਗ੍ਹਾ ਤੋਂ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ। ਤੇ ਇਸ ਦੇ ਨਾਲ ਖਡੂਰ ਸਾਹਿਬ, ਜਿੱਥੇ ਕਿ ਅੰਮ੍ਰਿਤਪਾਲ ਸਿੰਘ ਖੜੇ ਨੇ, ਉਹ ਵੀ ਇੱਕ ਹੋਰ ਸੀਟ ਬਣੀ ਹੋਈ ਸੀ, ਜਿੱਥੇ ਕਿ ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਸਿੰਘ ਵੀ ਅੱਗੇ ਜਾ ਰਹੇ ਨੇ। ਅੰਮ੍ਰਿਤਪਾਲ ਸਿੰਘ ਨੂੰ ਹੁਣ ਤੱਕ ਇੱਕ ਲੱਖ ਤੇਰਾਂ ਹਜ਼ਾਰ ਚਾਰ ਸੌ ਛਪੰਜਾ ਵੋਟਾਂ ਪਈਆਂ ਨੇ ਤੇ ਪੰਜਾਹ ਹਜ਼ਾਰ ਚਾਰ ਸੌ ਪੰਜ ਦੀ ਲੀਡ ਅੱਗੇ ਦੇ ਰਹੇ ਨੇ, ਸਭ ਤੋਂ ਅੱਗੇ ਚੱਲ ਰਹੇ ਨੇ ਅੰਮ੍ਰਿਤਪਾਲ ਸਿੰਘ। ਦੂਜੇ ਨੰਬਰ ਤੇ ਕੁਲਬੀਰ ਸਿੰਘ ਜੀਰਾ, ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੂੰ ਤਰੇਹਠ ਹਜ਼ਾਰ ਇਕਵੰਜਾ ਵੋਟਾਂ ਪਈਆਂ ਨੇ ਤੇ ਪੰਜਾਹ ਹਜ਼ਾਰ ਚਾਰ ਸੌ ਪੰਜ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੂੰ ਹੁਣ ਤੱਕ ਛਪੰਜਾ ਹਜ਼ਾਰ ਚਾਰ ਸੌ ਉਣਾਨਵੇਂ ਵੋਟਾਂ ਪਈਆਂ ਨੇ, ਛਪੰਜਾ ਹਜ਼ਾਰ ਨੌ ਸੌ ਸਤਾਹਠ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਵਿਰਸਾ ਸਿੰਘ ਵਲਟੋਹਾ, ਜਿਹੜੇ ਲਗਾਤਾਰ ਆਪਣੀ ਸਪੀਚਾਂ ਵਿੱਚ ਕਹਿੰਦੇ ਰਹੇ ਨੇ ਕਿ ਮੈਂ ਸਭ ਤੋਂ ਅੱਗੇ ਜਾ ਰਿਹਾ, ਕਿ ਸੋਸ਼ਲ ਮੀਡੀਆ ਉੱਤੇ ਨਾ ਧਿਆਨ ਦਿੱਤਾ ਜਾਵੇ, ਉਹਨਾਂ ਦੀ ਰਿਪੋਰਟ ਦੱਸਾਂਗੇ ਕਿ ਹੁਣ ਤੱਕ ਚੌਵੀ ਹਜ਼ਾਰ ਨੌ ਸੌ ਉਣਾਨਵੇਂ ਵੋਟਾਂ ਪਈਆਂ ਨੇ, ਅਠਾਸੀ ਹਜ਼ਾਰ ਚਾਰ ਸੌ ਸਤਾਹਠ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਪੂਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤਾਂ ਹੋਰ ਵੀ ਤੁਹਾਨੂੰ ਦੱਸਦੇ ਹਾਂ ਕਿ ਕੌਣ ਕਿਸ ਜਗ੍ਹਾ ਉੱਤੇ ਖੜਿਆ। ਬਠਿੰਡੇ ਦੀ ਗੱਲ ਕਰਦੇ ਹਾਂ, ਬਠਿੰਡੇ ਹਲਕੇ ਤੋਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਠਿੰਡੇ ਹਲਕੇ ਤੋਂ ਕੌਣ ਅੱਗੇ ਜਾ ਰਿਹਾ ਹੈ। ਬਠਿੰਡੇ ਹਲਕੇ ਤੋਂ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਹੁਣ ਤੱਕ ਇੱਕ ਲੱਖ ਪੱਚੀ ਹਜ਼ਾਰ ਅੱਠ ਸੌ ਇਕਵੰਜਾ ਵੋਟਾਂ ਪਈਆਂ ਨੇ ਤੇ ਚੌਦਾਂ ਹਜ਼ਾਰ ਨੌ ਸੌ ਉਣਾਸੀ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤੁਸੀਂ ਦੇਖੋ, ਦੂਜੇ ਨੰਬਰ ਤੇ ਹੈ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਹੁਣ ਤੱਕ ਇੱਕ ਲੱਖ ਦਸ ਹਜ਼ਾਰ ਅੱਠ ਸੌ ਬਹੱਤਰ ਵੋਟ ਪਈ ਹੈ ਤੇ ਚੌਦਾਂ ਸੌ ਚੌਦਾਂ ਹਜ਼ਾਰ ਸੌਰੀ ਚੌਦਾਂ ਹਜ਼ਾਰ ਨੌ ਸੌ ਉਣਾਸੀ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੀਜੇ ਨੰਬਰ ਤੇ ਹੈ ਜੀਤ ਮਹਿੰਦਰ ਸਿੰਘ ਸਿੱਧੂ, ਜੋ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਨੇ, ਸੱਠ ਹਜ਼ਾਰ ਪੰਜ ਸੌ ਪੰਜਾਹ ਵੋਟ ਉਹਨਾਂ ਨੂੰ ਹੁਣ ਤੱਕ ਪਈ ਹੈ ਤੇ ਪੈਂਹਠ ਹਜ਼ਾਰ ਵੋਟਾਂ ਤੋਂ ਪੈਂਹਠ ਹਜ਼ਾਰ ਤਿੰਨ ਸੌ ਇੱਕ ਵੋਟਾਂ ਦੇ ਕਰੀਬ ਪਿੱਛੇ ਚੱਲ ਰਹੇ ਨੇ। ਉਸ ਤੋਂ ਬਾਅਦ ਭਾਜਪਾ ਦੇ ਉਮੀਦਵਾਰ ਪਰਮ ਕੌਰ ਪਰਮਪਾਲ ਕੌਰ ਸਿੱਧੂ ਨੇ, ਉਹਨਾਂ ਨੂੰ ਛੱਤੀ ਹਜ਼ਾਰ ਪੰਜ ਸੌ ਤਿੰਨ ਵੋਟ ਪਈ ਹੈ ਤੇ ਨਾਲ ਉਹਨਾਂ ਜਿਹੜੀ ਪਿੱਛੇ ਚੱਲ ਰਹੇ ਨੇ ਉਣਾਨਵੇਂ ਹਜ਼ਾਰ ਤਿੰਨ ਸੌ ਅੜਤਾਲੀ ਵੋਟਾਂ ਤੋਂ। ਲੱਖਾ ਸਿਧਾਣਾ, ਜੋ ਕਿ ਹਮੇਸ਼ਾ ਕਹਿੰਦਾ ਰਿਹਾ ਕਿ ਇਸ ਵਾਰ ਲੋਕ ਅਲੱਗ ਤੋਂ ਰਿਜ਼ਲਟ ਦੇਣਗੇ, ਪਰ ਉਹਨਾਂ ਹੁਣ ਤੱਕ ਤੀਹ ਹਜ਼ਾਰ ਛੇ ਸੌ ਅੜਤਾਲੀ ਵੋਟਾਂ ਪਈਆਂ ਨੇ ਤੇ ਪਚਾਨਵੇਂ ਹਜ਼ਾਰ ਦੋ ਸੌ ਤਿੰਨ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਇਹ ਪੂਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਤੇ ਹੋਰ ਵੀ ਹਲਕਿਆਂ ਦੀ ਤੁਹਾਡੇ ਨਾਲ ਰਿਪੋਰਟ ਦੱਸਦੇ ਹਾਂ, ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਕੌਣ ਕਿਸ ਜਗ੍ਹਾ ਉੱਤੇ ਜਿੱਤ ਰਿਹਾ ਹੈ। ਤਾਂ ਇਸ ਦੇ ਨਾਲ ਸੰਗਰੂਰ ਦੀ ਗੱਲ ਕਰਦੇ ਹਾਂ, ਸੰਗਰੂਰ ਵੀ ਹੋਰ ਸੀਟ ਬਣ ਚੁੱਕੀ ਹੈ। ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਸਭ ਤੋਂ ਅੱਗੇ ਚੱਲ ਰਹੇ ਨੇ, ਇੱਕ ਲੱਖ ਬੱਤੀ ਹਜ਼ਾਰ ਚਾਰ ਸੌ ਸੰਤਾਲੀ ਵੋਟਾਂ ਉਹਨਾਂ ਦੇ ਖਾਤੇ 'ਚ ਪਈਆਂ ਨੇ ਤੇ ਇਕਾਹਠ ਹਜ਼ਾਰ ਚਾਰ ਸੌ ਸਤਾਨਵੇਂ ਵੋਟਾਂ ਦੀ ਲੀਡ ਦੇ ਰਹੇ ਨੇ। ਤੇ ਇਸ ਦੇ ਨਾਲ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੂੰ ਹੁਣ ਤੱਕ ਸੱਤ ਹਜ਼ਾਰ ਨੌ ਸੌ ਪੰਜਾਹ ਵੋਟਾਂ ਪਈਆਂ ਨੇ, ਇਕਾਹਠ ਹਜ਼ਾਰ ਚਾਰ ਸੌ ਸਤਾਨਵੇਂ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਸੁਖਪਾਲ ਸਿੰਘ ਖਹਿਰਾ ਬਾਹਠ ਹਜ਼ਾਰ ਦੋ ਸੌ ਚੌਵੀ ਵੋਟਾਂ ਹੁਣ ਤੱਕ ਹਾਸਲ ਕਰ ਚੁੱਕੇ ਨੇ ਤੇ ਸੱਤਰ ਹਜ਼ਾਰ ਦੋ ਸੌ ਤੇਈ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਜਿਸ ਦੇ ਨਾਲ ਅਰਵਿੰਦ ਖੰਨਾ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਸੈਂਤੀ ਹਜ਼ਾਰ ਤਿੰਨ ਸੌ ਨੜਿਨਵੇਂ ਵੋਟਾਂ ਉਹਨਾਂ ਨੂੰ ਪਈਆਂ ਨੇ, ਪਚਾਨਵੇਂ ਹਜ਼ਾਰ ਅੜਤਾਲੀ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੰਡੂ, ਜੋ ਕਿ ਪੱਚੀ ਹਜ਼ਾਰ ਦੇ ਕਰੀਬ ਵੋਟਾਂ ਪਈਆਂ ਨੇ, ਦਸ ਇੱਕ ਲੱਖ ਚੁਹੱਤਰ ਹਜ਼ਾਰ ਚੁਤਾਲੀ ਦੇ ਕਰੀਬ ਜਿਹੜੇ ਪਿੱਛੇ ਚੱਲ ਰਹੇ ਨੇ। ਤੇ ਇਹ ਪੂਰੀ ਖਬਰ ਤੁਹਾਨੂੰ ਨਾਲ ਦੀ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਕਿਸ ਹਲਕੇ ਦੀ ਰਿਪੋਰਟ ਦੇਖਣਾ ਚਾਹੁੰਦੇ ਹੋ, ਤੁਸੀਂ ਵੀ ਆਪਣੇ ਕਮੈਂਟ ਤੇ ਨਾਲ ਦੀ ਨਾਲ ਇਸ ਖਬਰ ਨੂੰ ਸ਼ੇਅਰ ਕਰਦੇ ਰਹੋ। ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਥੋੜੀ ਦੇਰ ਦੇ ਵਿੱਚ ਨਤੀਜੇ ਆਉਣੇ ਬਾਕੀ ਨੇ। ਜਿੱਤ ਦੇ ਨਜ਼ਦੀਕ ਜਿਹੜੇ ਉਮੀਦਵਾਰ ਪਹੁੰਚ ਚੁੱਕੇ ਨੇ। ਬਾਰ੍ਹਵੇਂ ਪੜਾਅ ਦੀ ਜਿਹੜੇ ਇਸ ਰਿਜ਼ਲਟ ਦੇ ਵਿੱਚ ਜਿਹੜੀ ਗਿਣਤੀ ਹੋ ਰਹੀ ਹੈ, ਬਾਰ੍ਹਵੇਂ ਪੜਾਅ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਇਸ ਨੂੰ ਲੈ ਕੇ ਹੁਣ ਕੁਝ ਕੀ ਦੇਰ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਹੋ ਜਾਏਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਹੋਰ ਵੀ ਤੁਹਾਡੇ ਨਾਲ ਅਸੀਂ ਰਿਪੋਰਟ ਸਾਂਝੀ ਕਰਦੇ ਰਹਾਂਗੇ। ਜਿਵੇਂ ਜਿਵੇਂ ਸਾਡੇ ਕੋਲ ਰਿਪੋਰਟ ਆ ਰਹੀ ਹੈ, ਉਹਨਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ।